ਗੁਰਦਾਸਪੁਰ ਦੇ ਵਿੱਚ ਲੰਬੇ ਸਮੇਂ ਤੋਂ ਕੂੜੇ ਦੀ ਸਮੱਸਿਆ ਤੋਂ ਲੋਕ ਕਾਫੀ ਪਰੇਸ਼ਾਨ ਸਨ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਕੋਲੋਂ ਕੂੜਾ ਸਾਂਭਣ ਦੇ ਲਈ ਕੋਈ ਵੀ ਢੁਕਵੀਂ ਜਗ੍ਹਾ ਨਾ ਹੋਣ ਕਰਕੇ ਪੂਰੇ ਸ਼ਹਿਰ ਦੇ ਅੰਦਰ ਗੰਦਗੀ ਫੈਲੀ ਹੋਈ ਸੀ, ਜਿਸ ਕਰਕੇ ਲੋਕ ਕਾਫੀ ਪਰੇਸ਼ਾਨ ਸਨ। ਜਿਸ ਤੋਂ ਬਾਅਦ ਇਹ ਮਾਮਲਾ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਟ੍ਰੇਡਿੰਗ ਦੇ ਇੰਚਾਰਜ ਸਿਮਰਜੀਤ ਸਿੰਘ ਦੇ ਧਿਆਨ ਵਿੱਚ ਆਇਆ। ਉਹਨਾਂ ਨੇ ਕੂੜੇ ਨੂੰ ਸਾਂਭਣ ਦੇ ਲਈ ਆਪਣੀ ਖੁਦ ਦੀ ਜਗ੍ਹਾ ਦੇ ਦਿੱਤੀ। ਉਹਨਾਂ ਨੇ ਕਿਹਾ ਕਿ ਉਹ ਆਪਣੀ ਜਗ੍ਹਾ ਇਸ ਲਈ ਜਿਹੜੇ ਕਿ ਦੇ ਰਹੇ ਨੇ ਕਿਉਂਕਿ 4-5 ਮਹੀਨੇ ਤੱਕ ਕੂੜਾ ਇੱਥੇ ਸਾਂਭਿਆ ਜਾ ਸਕਦਾ ਹੈ, ਤਾਂ ਉਸ ਨੂੰ ਡੀਕੰਪੋਜ਼ ਇਸ ਜਗ੍ਹਾ ਤੇ ਕੀਤਾ ਜਾਏਗਾ ਤਾਂ ਜੋ ਬਦਬੂ ਨਾ ਫੈਲੇ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਜ਼ਿਲ੍ਹਾ ਪ੍ਰਸ਼ਾਸਨ ਕੋਲ ਕੋਈ ਢੁਕਵਾਂ ਪ੍ਰਬੰਧ ਨਹੀਂ ਹੁੰਦਾ ਤਾਂ ਉਹ ਇਹ ਫੈਸਲਾ ਉਹਨਾਂ ਵੱਲੋਂ ਲਿਆ ਗਿਆ, ਸ਼ਹਿਰ ਦੇ ਵਿੱਚ ਬਿਮਾਰੀਆਂ ਤੇ ਬਦਬੂ ਨਾ ਫੈਲੇ, ਇਸ ਲਈ ਉਹਨਾਂ ਨੇ ਆਪਣੀ ਜਗ੍ਹਾ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਕੂੜੇ ਨੂੰ ਸਾਂਭਣਾ ਹਰ ਇੱਕ ਦੀ ਨੈਤਿਕ ਜਿਹੜਾ ਕਿ ਫਰਜ਼ ਬਣਦਾ ਹੈ। ਇਸ ਦੇ ਲਈ ਇੱਕ ਰਾਜਨੀਤਿਕ ਪੱਖ ਤੋਂ ਤੇ ਰਾਜਨੀਤੀ ਤੋਂ ਉੱਪਰ ਉੱਠ ਕੇ ਉਹਨਾਂ ਨੇ ਇਸ ਸਮੱਸਿਆ ਦਾ ਹੱਲ ਕੀਤਾ।
ਮੈਂ ਸਿਮਰਜੀਤ ਸਿੰਘ, ਜ਼ਿਲ੍ਹਾ ਇੰਚਾਰਜ ਵਪਾਰ ਮੰਡਲ ਗੁਰਦਾਸਪੁਰ। ਪਿਛਲੇ ਲੰਬੇ ਸਮੇਂ ਤੋਂ ਸਾਡੇ ਗੁਰਦਾਸਪੁਰ ਵਿੱਚ ਕੂੜੇ ਦੀ ਬੜੀ ਸਮੱਸਿਆ ਚੱਲਦੀ ਪਈ ਸੀ। ਗੰਦਗੀ ਦੇ ਢੇਰ ਹਰ ਚੌਂਕ ਥਾਂ ਥਾਂ ਲੱਗੇ ਦੇ ਸੀਗੇ। ਬਿਮਾਰੀਆਂ ਫੈਲਣ ਦਾ ਬਹੁਤ ਡਰ ਸੀਗਾ ਤੇ ਜਿਹਦੇ ਨਾਲ ਹਵਾ 'ਚ ਵੀ ਪੋਲੂਸ਼ਨ ਫੈਲਦਾ ਪਿਆ ਸੀਗਾ, ਪਾਣੀ ਵੀ ਗੰਦਾ ਹੋ ਰਿਹਾ ਸੀਗਾ। ਉੱਤੋਂ ਬਰਸਾਤ ਦਾ ਮੌਸਮ ਸੀ ਤੇ ਆਪਾਂ ਸਾਰਿਆਂ ਨੇ ਇੱਕ ਸਲਾਹ ਕੀਤੀ ਕਿ ਕਿਉਂ ਨਾ ਆਪਾਂ ਜਿੱਥੇ ਸਾਨੂੰ ਸਾਡੇ ਸ਼ਹਿਰ ਨੇ ਬਹੁਤ ਕੁਝ ਦਿੱਤਾ, ਸਾਨੂੰ ਨਾਮ ਦਿੱਤਾ, ਸਾਨੂੰ ਬਿਜ਼ਨਸ ਦਿੱਤਾ, ਆਪਾਂ ਵੀ ਆਪਣੇ ਸ਼ਹਿਰ ਲਈ ਕੁਝ ਕਰ ਸਕੀਏ। ਆਪਾਂ ਪ੍ਰਸ਼ਾਸਨ ਕੋਲ ਗਏ, ਉਹਨਾਂ ਅੱਗੇ ਅਪੀਲ ਕੀਤੀ ਕਿ ਜੇ ਜਿੰਨੀ ਦੇਰ ਤੱਕ ਤੁਹਾਡੇ ਕੋਲ ਢੁਕਵੀਂ ਜਗ੍ਹਾ ਨਹੀਂ ਮਿਲਦੀ, ਆਪਾਂ ਆਪਣੀ ਜਗ੍ਹਾ ਤੇ ਕੂੜਾ ਲਵਾਉਣ ਲਈ ਤਿਆਰ ਹਾਂ। ਤੇ ਪ੍ਰਸ਼ਾਸਨ ਨੇ ਵੀ, ਏਡੀਸੀ ਸਾਹਿਬ, ਡੀਸੀ ਸਾਹਿਬ ਨੇ ਸਵੀਕਾਰ ਕਰਦਿਆਂ ਉਸ ਦਿਨ ਤੋਂ ਹੀ ਤਕਰੀਬਨ 20 ਕੁ ਦਿਨ ਪਹਿਲਾਂ ਤੋਂ ਹੀ ਕੂੜਾ ਸਾਡੇ ਇੱਥੇ ਡੰਪ ਕਰਨਾ ਸ਼ੁਰੂ ਕਰਤਾ। ਤੇ ਫਿਰ ਮੈਂ ਸਾਰੇ ਆਪਣੀ ਟੀਮ ਨੇ ਇੱਥੇ ਟੋਏ ਟੋਏ ਪਟਵਾਏ ਨੇ ਪ੍ਰੋਪਰ ਤਰੀਕੇ ਨਾਲ ਤੇ ਆਪਾਂ ਇੱਥੇ ਕੂੜਾ ਲਾਣਾ ਸ਼ੁਰੂ ਕਰਤਾ। ਤੇ ਜਦੋਂ ਸਾਨੂੰ ਪਤਾ ਲੱਗਾ ਕਿ ਸਾਡਾ ਸ਼ਹਿਰ 166ਵੇਂ ਨੰਬਰ ਤੇ ਆਇਆ, ਤਾਂ ਬੜਾ ਮਨ ਉਦੋਂ ਵੀ ਠੇਸ ਪੁੱਜੀ ਸੀਗੀ, ਜਦੋਂ ਸਰਵੇ ਸੈਂਟਰ ਏਜੰਸੀ ਨੇ ਸਰਵੇ ਵੀ ਕੀਤਾ ਸੀਗਾ ਤੇ ਆਪਾਂ ਬੜੀ ਪਛੜ ਗਏ ਸੀਗੇ। ਤੇ ਫਿਰ ਮਨ ਕੀਤਾ ਕਿ ਆਪਾਂ